ਕਬੀਰ ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੈ ਕੋਏ। ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ। ਕਬੀਰ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੇ ਨਾਮ। ਕਬੀਰ ਮਹਾਰਾਜ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਬਾਣੀ ਦਰਜ ਹੈ। ਸੰਗਤਾਂ ਨੂੰ ਬਾਣੀ ਰਾਹੀਂ ਗਿਆਨ ਕਰਾਉਂਦੇ ਹੋਏ ਮਹਾਰਾਜ ਗੁਰੂ ਕਬੀਰ ਜੀ ਮਹਾਰਾਜ ਸੰਬੋਧਨ ਕਰਦੇ ਹਨ, ਬਾਣੀ ਨਾਲ ਜੋੜਦੇ ਹਨ। ਕੀ ਦੱਸਦੇ ਹਨ? ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਈ। ਜਦੋਂ ਭਾਵਨਾ ਜਾਗਰਤ ਹੁੰਦੀ ਹੈ, ਮਨ ਵਿੱਚ ਪਿਆਰ ਜਾਗਦਾ ਹੈ ਜਾਂ ਉਸ ਪਰਮਾਤਮਾ ਦੀ ਯਾਦ ਆਉਂਦੀ, ਤਾਂ ਉਹਦੇ ਬਚਨਾਂ ਦੀ ਪਾਲਣਾ ਕਰਦਾ ਹੋਇਆ ਇਨਸਾਨ ਤੇ ਉਸ ਪਰਮਾਤਮਾ ਦਾ ਰੂਪ ਸਾਧੂ ਰੂਪ, ਸਾਧੂ ਦੇ ਦਰਸ਼ਨ ਕਰਨ ਦੀ ਅਭਿਲਾਸ਼ਾ ਜਦੋਂ ਮਨ ਵਿੱਚ ਉਤਪੰਨ ਹੁੰਦੀ ਹੈ ਤੇ ਉਹ ਮਾਲਕ ਨੂੰ ਧਿਆਉਂਦਾ ਆ ਤੇ ਉਹਦੇ ਅੱਗੇ ਫਰਿਆਦ ਕਰਦਾ ਹੈ ਕਿ ਕਿਰਪਾ ਕਰ, ਮਨ ਦੀ ਜਿਹੜੀ ਕਾਮਨਾ ਹੈ ਉਹ ਸਾਡੀ ਪੂਰੀ ਹੋ ਜਾਵੇ। ਸਾਧੂ ਦੇ ਦਰਸ਼ਨ ਕਰਨੇ ਹਨ, ਮਿਲਣੇ ਜਾਣਾ ਹੈ, ਮਿਲਣੇ ਦੀ ਬੜੀ ਤਾਂਘ ਹੈ। ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਈ। ਜਦੋਂ ਉਸ ਮਾਲਕ ਨੂੰ, ਪ੍ਰਭੂ ਨੂੰ, ਉਹਦੇ ਪਿਆਰੇ ਜਿਹੜੇ ਬੰਦਗੀ ਕਰਦੇ ਹਨ, ਨਾਮ ਜਪਦੇ ਹਨ, ਜਦੋਂ ਉਹਨਾਂ ਨੂੰ ਮਿਲਣੇ ਦੀ ਇੱਛਾ ਪ੍ਰਗਟ ਹੁੰਦੀ ਹੈ ਸਾਧੂ ਨੂੰ ਮਿਲਣੇ ਜਾਈਏ, ਜਦੋਂ ਮਿਲਣੇ ਜਾਣਾ ਆ, ਸੰਗ ਸੰਗੀ ਸਾਥੀ ਕੋਈ ਸਾਥ ਨਾ ਲੀਜੇ, ਕੋਈ ਸਾਥ ਕੋਈ ਸਾਥ ਨਾ ਲੈ ਕੇ ਜਾਓ। ਮਨ ਭਾਵਨਾ, ਸ਼ੁੱਧ ਭਾਵਨਾ ਦੇ ਨਾਲ, ਮਨ ਦੇ ਵਿੱਚ ਨਿਰਮਲ ਭਾਵਨਾ ਦੇ ਨਾਲ ਕਹਿ ਕੈਸੀ ਮਨ ਦੇ ਵਿੱਚ ਉਮੰਗ ਹੋਣੀ ਚਾਹੀਦੀ ਹੈ। ਤੇ ਸਾਧੂ ਦੇ ਸ਼ਰਨ ਵਿੱਚ ਜਾਣਾ ਆ ਤੇ ਉਹਦੇ ਕੋਲੋਂ ਆਪਾਂ ਆਹ ਚੀਜ਼ਾਂ, ਆਪਾਂ ਦੁਨਿਆਵੀ ਜਿਹੜਾ ਮੋਹ ਮਮਤਾ ਆ, ਸੰਸਾਰਕ ਰੂਪੀ ਵਸਤਾਂ ਆ, ਜਾਂ ਸਾਡਾ ਆਹ ਮਿਲ ਜਾਵੇ, ਸਾਡਾ ਆਹ ਕਾਰਜ ਹੋ ਜਾਵੇ, ਤਾਂ ਉਹ ਤੋਂ ਆਪਾਂ ਉਹਨਾਂ ਦੇ ਅੱਗੇ ਮੰਗ ਰੱਖਣੀ ਹੈ, ਉਹਨਾਂ ਦੇ ਅੱਗੇ ਫਰਿਆਦ ਕਰਨੀ, ਸਾਨੂੰ ਦਾਤ ਦੇਵੋ। ਤੇ ਇਹ ਜਿਹੜੀ ਦੁਨਿਆਵੀ ਚੀਜ਼ਾਂ ਸਾਰੀਆਂ ਛੱਡ ਕੇ, ਜਿਹੜੇ ਵਿਸ਼ੇ ਵਿਕਾਰਾਂ ਤੋਂ ਨਿਰਲੋਪ ਨਿਰਲੇਪ ਹੋ ਕਰ, ਸਾ ਸੰਸਾਰ ਦੇ ਸੰਸਾਰਕ ਮੋਹ ਧੰਦਿਆਂ ਤੋਂ ਨਿਰਲੇਪ ਹੋ ਕੇ, ਇਹਨਾਂ ਸਾਰੀਆਂ ਵਸਤਾਂ ਤੋਂ ਦੂਰ ਹੋ ਕੇ ਸਿਰਫ ਮਨ ਦੇ ਵਿੱਚ ਇਹੀ ਭਾਵਨਾ ਹੋਣੀ ਚਾਹੀਦੀ ਹੈ ਕਿ ਉਸ ਪਰਮਾਤਮਾ ਦੇ ਜਿਹੜੇ ਪਿਆਰੇ ਆ, ਸਾਧੂ ਹੈ, ਉਹਨਾਂ ਦੇ ਦਰਸ਼ਨ ਕਰਨ ਜਾਣਾ ਆ। ਜਾਣਾ ਤੇ ਜਾਣਾ ਆ, ਕਿੱਦਾਂ ਜਾਣਾ ਆ, ਉਹ ਆਪਣੀ ਯੁਕਤੀ ਦੇ ਤਹਿਤ ਵੀ ਅਸੀਂ ਸਾਡੀ ਗਿਆਨ ਦੀ ਹਾਜ਼ਰੀ ਲੱਗੇ, ਜਿਸ ਮਕਸਦ ਨੂੰ ਅਸੀਂ ਜਾਣਾ ਆ, ਜਿਹੜਾ ਜੀਵਨ ਦਾ ਜੀਵਨ ਦਾ ਜਿਹੜਾ ਲਕਸ਼ ਹੈ ਉਸ ਤੇ ਮਤਹਿਤ ਜਾਣਾ ਆ। ਸਾਧੂ ਦੇ ਦਰਸ਼ਨ ਹੋ ਜਾਣ ਤੇ ਅਸੀਂ ਕਾਮਨਾ ਲੈ ਕੇ ਜੇ ਜਾਂਦੇ ਹਾਂ ਤੇ ਦੁਨੀਆਦਾਰੀ ਦੀਆਂ ਜਿਹੜੀਆਂ ਸਾਰੀਆਂ ਇੱਛਾਵਾਂ ਆ ਜਾਂ ਮਨ ਦੇ ਵਿੱਚ ਹੋਰ ਖਿਆਲ ਆ, ਛੱਡ ਕੇ ਸਾਧੂ ਦੇ ਚਰਨਾਂ ਦੇ ਵਿੱਚ ਜਾਣਾ, ਸ਼ੁੱਧ ਭਾਵਨਾ ਦੇ ਨਾਲ ਜਾਣਾ ਆ ਤੇ ਉਹਦੇ ਅੱਗੇ ਆਪਣਾ ਪ੍ਰੀਤ ਜਤਾਉਣੀ ਹੈ। ਜਦੋਂ ਮਿਲਣਾ, ਸਾਧੂ ਨੂੰ ਮਿਲਣ ਜਾਣਾ ਤੇ ਇੱਦਾਂ ਜਾਣਾ ਆ, ਦੁਨੀਆਦਾਰੀ ਦੇ ਮੋਹ ਮਮਤਾ ਤੋਂ ਦੂਰ ਹੋ ਕੇ ਆਪਣੇ ਸਤਿਆ ਸੰਤੋਖ, ਜਿਹੜੀ ਦੁਨੀਆ ਦੀਆਂ ਸੰਤੋਖ, ਜਿਹੜੇ ਸਤਿਆ ਸੰਤੋਖ ਵੀ ਹੋਰ ਕਿਸੇ ਚੀਜ਼ ਦੀ ਇੱਛਾ ਨਹੀਂ ਰੱਖਣੀ ਤੇ ਉਸ ਬਸ ਮਾ ਉਹਨਾਂ ਦੇ ਅੱਗੇ ਨਮਸਕਾਰ ਕਰਨੀ ਹੈ ਤੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨਾ ਹੈ। ਇਸ ਭਾਵਨਾ ਦੇ ਨਾਲ ਜਾਵੇ ਤਾਂ ਉਹ ਜਾਣਾ ਸਫਲ ਹੁੰਦਾ ਹੈ।
ਸਾਧੂ ਕੋ ਮਿਲਨੇ ਜਾਈਏ, ਸਾਥ ਨਾ ਲੀਜੇ ਕੋਏ, ਪਾਛੇ ਪਾਉ ਨਾ ਦੀਜੀਏ, ਆਗੇ ਹੋਏ ਸੋ ਹੋਏ। ਤੇ ਜਦੋਂ ਮਨ ਵਿੱਚ ਜਾਗਰਤ ਜਾਗਰਤੀ ਪੈਦਾ ਹੁੰਦੀ ਹੈ ਕਿ ਜਾਣਾ ਤੇ ਜਾਣਾ ਆ, ਤੇ ਫਿਰ ਕਹਿੰਦੇ ਪਿੱਛਾ ਨਹੀਂ ਮੁੜਨਾ ਚਾਹੀਦਾ। ਤੇ ਫਿਰ ਬਸ ਜੇ ਜਾਣਾ ਆ, ਅੱਗੇ ਨੂੰ ਜਾਣਾ, ਤੇ ਹੋਰ ਜਿਹੜੀਆਂ ਰੁਕਾਵਟਾਂ ਆਉਂਦੀਆਂ, ਅੜਚਣਾਂ ਆਉਂਦੀਆਂ, ਉਹਨਾਂ ਸਾਰੀਆਂ ਅੜਚਣਾਂ ਦੂਰ ਕਰਕੇ ਸਾਰੇ ਸਾਰੇ ਰਸਤੇ ਜਿਹੜੇ ਆ ਉਹਦੇ ਵਿੱਚ ਅੜਚਣਾਂ ਆ, ਰਸਤੇ ਜਿਹੜੇ ਅੜਚਣਾਂ ਪੈਂਦੀਆਂ ਉਹਨਾਂ ਦੂਰ ਕਰਕੇ ਤਾਂ ਉਸ ਮਾਲਕ ਨੂੰ, ਪ੍ਰਭੂ ਨੂੰ, ਪ੍ਰਭੂ ਦੇ ਪਿਆਰਿਆਂ ਨੂੰ ਮਿਲਣਾ ਹੈ, ਜਿਨ੍ਹਾਂ ਤੋਂ ਸਾਨੂੰ ਉਸ ਜੀਵਨ ਦੀ ਸੋਝੀ ਮਿਲਣੀ ਹੈ ਤੇ ਜੀਵਨ ਕਿਸੇ ਕਿਸ ਤਰ੍ਹਾਂ ਪਾਸ ਕਰਨਾ, ਕਿਸੇ ਸਫਲ ਕਰਨਾ, ਕਿੱਦਾਂ ਮੰਜ਼ਿਲ ਪਾਉਣੀ ਹੈ। ਐਸੀ ਭਾਵਨਾ ਦੇ ਨਾਲ ਜਾਣਾ ਕਹਿੰਦੇ ਫਿਰ ਤੇ ਪਿੱਛੇ ਨੂੰ ਨਹੀਂ ਮੁੜਨਾ। ਫਿਰ ਜਦੋਂ ਜਾਣਾ ਆ, ਸਾਧੂ ਨੂੰ ਮਿਲਣਾ ਤੇ ਜਾਣਾ ਹੀ ਜਾਣਾ, ਫਿਰ ਆਲੇ ਦੁਆਲਾ ਸਾਰਾ ਸਾਫ਼ ਕਰ ਦੇਣਾ। ਸਾਥ ਨਾ ਲੀਜੇ ਕੋਈ, ਪਾਛੇ ਪਾਉ ਨ ਲੀਜੇ, ਆਗੇ ਸੋ ਹੋਏ ਸੋ ਹੋਏ। ਅੱਗੇ ਜਦੋਂ ਪਹੁੰਚਣਾ ਆ, ਉਹਨਾਂ ਦੇ ਦਰ ਤੇ ਪਹੁੰਚਣਾ ਆ, ਤੇ ਫਿਰ ਉਹਨਾਂ ਨੇ ਕੀ ਹੁਕਮ ਨਾਲ ਦੇਣਾ, ਕੀ ਉਹਨਾਂ ਨੇ ਬਖਸ਼ ਦੇਣਾ ਆ, ਕਿਸ ਭਾਵਨਾ ਦੇ ਨਾਲ ਉਹਨਾਂ ਦੇ ਕੋਲ ਜਾਣਾ ਤੇ ਆਪਾਂ ਕੀ ਮੰਗਣਾ। ਮੰਗਣਾ ਮੰਗਣਾ ਤੇ ਪ੍ਰਭੂ ਦੇ ਦਰ ਤੇ ਇਹੀ ਮੰਗਣਾ ਚਾਹੀਦਾ ਕਿ ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰ। ਸਾਰਾ ਕੁਛ ਜਿਹਦੇ ਵਿੱਚ ਸਾਰਾ ਕੁਛ ਮਿਲ ਜਾਂਦਾ ਹੈ, ਹੋਰ ਬਹੁਤ ਸਾਰਾ ਕੁਛ ਮੰਗਣ ਦੀ ਬਜਾਏ ਇੱਕੋ ਇੱਕ ਪ੍ਰਭੂ ਤੋਂ ਦਾਤ ਮੰਗ ਮੰਗਣੀ ਚਾਹੀਦੀ ਹੈ, ਜਿਹਦੇ ਨਾਲ ਉਸ ਉਸ ਦਾਤ ਮਿਲ ਜਾਵੇ, ਪ੍ਰਭੂ ਦੇ ਨਾਮ ਦੀ ਦਾਤ ਮਿਲ ਜਾਵੇ, ਨਾਮ ਸਿਮਰਨ ਕਰਨ ਦਾ ਮੌਕਾ ਮਿਲ ਜਾਵੇ, ਤਾਂ ਉਹਦੇ ਵਿੱਚ ਸਾਰੀਆਂ ਗੁਲਜ਼ਾਰਾਂ, ਸਾਰੀਆਂ ਖੁਸ਼ੀਆਂ ਮਿਲ ਜਾਂਦੀਆਂ ਜੇ ਪ੍ਰਭੂ ਦੀ ਨਾਮ ਦੀ ਦਾਤ ਮਿਲ ਜਾਵੇ। ਨਾਮ ਉਸ ਮਾਲਕ ਅੱਗੇ ਫਰਿਆਦ ਕਰਨੀ, ਪ੍ਰਭੂ ਤੇਰੇ ਨਾਮ ਨਾਲ ਜੁੜਦੇ ਰਹੀਏ ਤੇ ਤੇਰਾ ਤੇਰੀ ਬੰਦਗੀ ਨਾਲ ਜੁੜੇ ਰਹੀਏ। ਤੇ ਐਸੀ ਭਾਵਨਾ ਦੇ ਨੇ ਜਾਣਾ। ਜਦੋਂ ਆਪਾਂ ਐਸੀ ਭਾਵਨਾ ਲੈ ਕੇ ਜਾਣੇ ਆ ਤੇ ਸਾਧੂ ਉਹ ਜਾਣੀ ਜਾਣ ਹੁੰਦੇ ਆ, ਉਹ ਸੇਵਕ ਦੀ, ਜਨ ਦੀ, ਜੋ ਵੀ ਉਹਦੇ ਦਰ ਤੇ ਆਉਂਦਾ ਹੈ, ਉਹਦੀ ਫਰਿਆਦ ਸੁਣਦੇ ਆ ਤੇ ਉਹਦੇ ਉਹਦੀ ਝੋਲੀ ਦੇ ਵਿੱਚ ਨਾਮ ਦੀ ਦਾਤ ਬਖਸ਼ਿਸ਼ ਕਰ ਦਿੰਦੇ ਆ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ।
ਸੇਵਾ ਕੋ ਦੋਇ ਭਲੇ, ਸੰਤ ਔਰ ਰਾਮ। ਸੰਤਾਂ ਦਾ ਕਰਮ ਹੈ ਜੀਵ ਨੂੰ ਨਾਮ ਦੇ ਨਾਲ ਜੋੜਨਾ, ਨਾਮ ਜਪਾਉਣਾ, ਸਿਮਰਨ ਸਿਮਰਨ ਕਰਨਾ ਔਰ ਸਿਮਰਨ ਕਰਾਉਣਾ, ਭਗਤੀ ਮਾਰਗ ਤੇ ਲਾਉਣਾ। ਤੇ ਸਾਧੂ ਸੰਤ ਰਸਤਾ ਦਿਖਾਉਂਦੇ ਹਨ, ਮਾਰਗ ਦਿਖਾਉਂਦੇ ਹਨ ਤੇ ਇਹ ਜੀਵਨ ਸਫਲ ਕਿੱਦਾਂ ਕਰਨਾ ਆ, ਉਸ ਮਾਲਕ ਨੂੰ ਮਿਲਣਾ ਆ ਤੇ ਕਿੱਦਾਂ ਮਿਲਣਾ ਆ, ਤੇ ਰਸਤਾ ਦਿਖਾਉਂਦੇ ਹਨ ਤੇ ਭਗਤੀ ਮਾਰਗ ਤੇ ਲੱਗਦੇ ਲਾਉਂਦੇ ਹਨ। ਨਾਮ ਜਪਣਾ ਤੇ ਜਪਾਉਣਾ ਇਹ ਕੰਮ ਸਾਧੂਆਂ ਦਾ ਹੈ, ਉਹਨਾਂ ਦਾ ਕਰਮ ਹੈ। ਤੇ ਪ੍ਰਭੂ ਦਾ ਨਾਂ ਰਾਮ, ਉਹ ਮਾਲਕ, ਦੁਨੀਆ ਦਾ ਜਿਹੜਾ ਮਾਲਕ ਹੈ, ਸਾਰੀ ਦੁਨੀਆ ਨੂੰ ਚਲਾ ਰਿਹਾ ਹੈ, ਸਾਰੀ ਕਾਇਨਾਤ ਨੂੰ ਸਾਰਾ ਕੁਛ ਉਹ ਪਰਮਾਤਮਾ ਦੇ ਰਿਹਾ ਹੈ, ਸੰਸਾਰ ਸ੍ਰਿਸ਼ਟੀ ਨੂੰ ਚਲਾ ਰਿਹਾ ਹੈ। ਉਸ ਪਰਮਾਤਮਾ ਨੇ ਜੀਵ ਨੂੰ ਮੁਕਤੀ ਦੇਣੀ ਹੈ। ਮੁਕਤੀ ਦਾ ਪਦਾਰਥ ਉਸ ਪ੍ਰਭੂ ਤੋਂ, ਰਾਮ ਤੋਂ ਮਿਲਣਾ ਹੈ। ਤੇ ਜੇ ਉਸ ਮਾਲਕ ਨੇ ਹੀ ਫੈਸਲਾ ਦੇਣਾ ਹੈ ਤੇ ਕਰਮ, ਜਿਸ ਨੇ ਕਰਮ, ਜਿਹੜਾ ਕਰਮ ਦੇ ਨਾਲ ਜੁੜਿਆ ਹੈ, ਉਹ ਆਪਣੇ ਕਰਮ ਦੀ ਡਿਊਟੀ ਕਰਦਾ ਹੈ। ਤੇ ਜੀਵ ਦਾ ਕਰਮ ਹੈ ਨਾਮ ਜਪਣਾ, ਨਾਮ ਜਪਣਾ ਜਪਾਉਣਾ। ਨਾਮ ਦਾ ਫਲ ਜਿਹੜਾ ਆ ਉਹ ਮਾਲਕ ਨੇ, ਪ੍ਰਭੂ ਨੇ, ਉਸ ਮਾਲਕ ਨੇ, ਪਰਮਾਤਮਾ ਨੇ ਦੇਣਾ ਹੈ। ਮਾਲਕ ਨੇ ਬਖਸ਼ਿਸ਼ ਕਰਨੀ ਹੈ ਤੇ ਮੁਕਤੀ ਦਾ ਦੁਆਰਾ ਮਿਲਣਾ ਤੇ ਮਿਲਣਾ ਪਰਮਾਤਮਾ ਦੇ ਦਰ ਤੋਂ ਮਿਲਣਾ ਹੈ। ਮੁਕਤੀ ਨਾਮ ਜਪਾਵੇ ਸੇਵਾ ਕੋ ਦੋਇ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੇ ਨਾਮ। ਰਾਮ ਨੇ ਮੁਕਤੀ ਦਾ ਪਦਾਰਥ ਦੇਣਾ, ਮੁਕਤੀ ਮਿਲਣੀ ਹੈ ਤੇ ਉਸ ਪਰਮਾਤਮਾ ਦੇ ਦਰ ਤੋਂ ਮਿਲਣੀ ਹੈ। ਤੇ ਜਿਹੜਾ ਮਾਰਗ ਹੈ, ਰਾਸਤਾ ਹੈ, ਸਾਧੂ ਸੰਤਾਂ ਨੇ ਕਿਰਪਾ ਕਰਨੀ ਹੈ, ਉਹਨਾਂ ਨੇ ਨਾਮ ਦਾ ਰਾਸਤਾ ਦੱਸਣਾ ਹੈ, ਮੰਜ਼ਲੀ ਮੰਜ਼ਲ ਕਿੱਦਾਂ ਪਾਉਣੀ ਆ, ਉਹ ਮੰਜ਼ਿਲ ਤੇ ਕਿੱਦਾਂ ਪਹੁੰਚਣਾ ਹੈ, ਤੇ ਬੜੀਆਂ ਕਠਿਨਾਈਆਂ, ਉਹਨਾਂ ਕਠਿਨਾਈਆਂ ਦਾ ਨੂੰ ਦੂਰ ਕਰਨਾ ਆ, ਰਾਸਤਾ ਸਾਫ਼ ਕਰਨਾ ਹੈ। ਉਸ ਜਿਹੜੀ ਜੁਗਤੀ ਹੈ ਉਹ ਸਾਧੂ ਸੰਤਾਂ ਕੋਲ ਹੀ ਜੁਗਤੀ ਹੈ। ਉਹੀ ਇਹ ਰੁਤਬਾ ਸਾਧੂ ਸੰਤਾਂ ਨੂੰ ਹੀ ਬਖਸ਼ਿਆ ਹੈ ਉਸ ਪਰਮਾਤਮਾ ਨੇ। ਜਿਹੜਾ ਸਾਧੂ ਸੰਤ ਨਾਮ ਜਪਾਉਂਦੇ ਹਨ, ਨਾਮ ਦੇ ਨਾਲ ਜੋੜਦੇ ਹਨ, ਤੇ ਨਾਮ ਜਪ ਕੇ ਇਹ ਜੀਵ ਆਪਣੀ ਜੀਵਨ ਸੁਧਾਰਦਾ ਹੈ, ਆਪਣੇ ਜੀਵਨ ਨੂੰ ਸੁਚੱਜੇ ਢੰਗ ਨਾਲ ਚਲਾਉਂਦਾ ਹੈ ਤੇ ਆਪਣੇ ਮਾਰਗ ਨੂੰ ਸੁਖਾਲਾ ਕਰਦਾ ਹੈ, ਤੇ ਉਸ ਪਰਮਾਤਮਾ ਦੀ ਬੰਦਗੀ ਦੇ ਜ਼ਰੀਏ ਉਸ ਪਰਮਾਤਮਾ ਕੋਲ ਪਹੁੰਚਦਾ ਹੈ ਤੇ ਪਰਮਾਤਮਾ ਹੀ ਉਹਨੂੰ ਮੁਖ ਮੋਕਸ਼ ਦਾ ਪਦਾਰਥ ਬਖਸ਼ਿਸ਼ ਕਰਦਾ ਹੈ। ਤੇ ਇਹ ਅਜਿਹੀ ਭਾਵਨਾ ਗੁਰੂ ਕਬੀਰ ਜੀ ਮਹਾਰਾਜ ਬਾਣੀ ਦੇ ਵਿੱਚ ਸੰਗਤਾਂ ਨੂੰ ਪਰਉਪਕਾਰ ਕਰਦੇ ਹੋਏ ਤੇ ਇਹ ਜੁਗਤੀ ਬਖਸ਼ਦੇ ਹਨ, ਇਹ ਰਸਤਾ ਦੱਸਦੇ ਹਨ, ਸੰਗਤਾਂ ਨੂੰ ਨਾਮ ਦੇ ਨਾਲ ਜੋੜਦੇ ਹਨ। ਜਿਹੜਾ ਉਹਨਾਂ ਦੀ ਬਾਣੀ ਦੇ ਨਾਲ ਜੁੜ ਜਾਂਦਾ ਹੈ ਤੇ ਉਹਦੇ ਦੱਸੇ ਰਾਸਤੇ ਤੇ ਚੱਲਦਾ ਹੈ, ਸੱਚ ਦੇ ਮਾਰਗ ਤੇ ਚੱਲਦਾ ਹੈ, ਆਪਣਾ ਜੀਵਨ ਸਫਲਾ ਕਰ ਲੈਂਦਾ ਹੈ। ਐਸੇ ਗੁਰੂ ਜੀ ਦਾ ਫਰਮਾਨ ਹੈ।